ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਐਨ ਬੀ ਐਨ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਮਿੱਤਰਾ, ਮਿਹਰਬਾਨੀ। ਹਾਜ਼ਰ ਆਪਾਂ ਦਰਸ਼ਕਾਂ ਦੀ ਕਚਹਿਰੀ 'ਚ। ਲਓ ਸਵਾਲ।
ਜੀ, ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਚੋਣਾਂ ਨੂੰ ਲੈ ਕੇ, ਜਿੱਥੇ ਤਰਨਤਾਰਨ ਦੀ ਸੀਟ ਖਾਲੀ ਹੋ ਗਈ ਸੀ ਕਿਉਂਕਿ ਵਿਧਾਇਕ ਸਾਹਿਬ ਦਾ ਦੇਹਾਂਤ ਹੋ ਗਿਆ ਸੀਗਾ, ਤਾਂ ਪਾਰਟੀਆਂ ਵੱਲੋਂ ਆਪਣੇ ਉਮੀਦਵਾਰਾਂ ਦਾ ਐਲਾਨ ਵੀ ਕਰ ਦਿੱਤਾ ਗਿਆ ਜੀ ਤੇ ਹੁਣ ਗਿਆਰਾਂ ਨਵੰਬਰ ਨੂੰ ਵੋਟਾਂ ਪੈਣਗੀਆਂ ਤੇ ਚੌਦਾਂ ਨੂੰ ਰਿਜ਼ਲਟ ਆ ਜਾਵੇਗਾ ਜੀ।
ਬਿਲਕੁਲ ਅਹਿਮ ਸਵਾਲ ਹੈ ਜਿਸਦਾ ਤੁਸੀਂ ਜ਼ਿਕਰ ਕਰ ਰਹੇ ਹੋ। ਪੰਜਾਬ 'ਚ ਅਗਲੇ ਦਿਨਾਂ 'ਚ ਤਰਨਤਾਰਨ ਜਿਹੜੀ ਉਪ ਇਲੈਕਸ਼ਨ ਹੈ ਉਹ ਵਿਧਾਨ ਸਭਾ ਦੀ, ਉਸ ਨੂੰ ਲੈ ਕੇ ਪੂਰੀ ਤਰ੍ਹਾਂ ਮੈਦਾਨ ਗਰਮ ਹੋਵੇਗਾ, ਕਿਉਂਕਿ ਅੱਜ ਮੁੱਖ ਚੋਣ ਕਮਿਸ਼ਨ ਵੱਲੋਂ ਬਕਾਇਦਾ ਐਲਾਨ ਕਰ ਦਿੱਤਾ ਗਿਆ। ਜਿੱਦਾਂ ਤੁਸੀਂ ਕਿਹਾ ਹੀ ਹੈ ਕਿ ਗਿਆਰਾਂ ਨਵੰਬਰ ਨੂੰ ਵੋਟਾਂ ਤੇ ਦੋ ਦਿਨ ਬਾਅਦ ਚੌਦਾਂ ਨੂੰ ਨਵੰਬਰ ਨੂੰ ਐਲਾਨ, ਜਾਣੀ ਚੌਦਾਂ ਨੂੰ ਵੱਜ ਜਾਣਗੇ ਢੋਲ, ਜਿਹੜਾ ਵੀ ਜੇਤੂ ਹੋਏਗਾ। ਪਰ ਇਹ ਕੋਈ ਦੋ ਰਾਏ ਨਹੀਂ ਕਿ ਪੰਜਾਬ 'ਚ ਜਿੰਨੀਆਂ ਵੀ ਵੱਡੀਆਂ ਪੋਲੀਟੀਕਲ ਪਾਰਟੀਆਂ ਦਾਅਵੇਦਾਰੀ ਕਰ ਰਹੀਆਂ ਆਪਣੋ ਆਪਣੇ ਜਿੱਤ ਨੂੰ ਲੈ ਕੇ। aamadmiparty ਤੇ ਦੇਖੋ ਸੀਟ ਹੈ ਹੀ ਸੀ ਉਹਨਾਂ ਦੇ ਵਿਧਾਇਕ ਦੀ, ਅਨਫੋਰਚੂਨੇਟਲੀ ਡੈਥ ਹੋਈ ਹੈ, ਸੀਟ ਖਾਲੀ ਹੈ, ਤੇ ਉਸ ਤੋਂ ਬਾਅਦ ਇਹ ਜਿਹੜੀ ਉਪ ਚੋਣ ਆਈ ਹੈ, ਆਪਦੀ ਵੱਡੀ ਦਾਅਵੇਦਾਰੀ, ਆਪ ਤਾਂ ਇੱਥੋਂ ਤੱਕ ਦਾਅਵੇਦਾਰੀ ਕਰ ਰਿਹਾ, ਕਹਿੰਦੀ ਬਾਕੀ ਦੇ ਸਾਰੇ ਇੱਕ ਪਾਸੇ ਤੇ ਸਾਡਾ ਉਮੀਦਵਾਰ ਇਕੱਲਾ ਇੱਕ ਪਾਸੇ, ਸਾਰਿਆਂ ਜਿੰਨੀਆਂ ਕਹਿੰਦੇ ਇਕੱਲੇ ਹੀ ਵੋਟਾਂ ਲੈ ਜੂ। ਖੈਰ, ਦਾਅਵੇਦਾਰੀ ਕਰਨ ਦਾ ਹਰ ਇੱਕ ਨੂੰ ਅਧਿਕਾਰ ਹੈ। ਦੂਜੇ ਪਾਸੇ ਗੱਲ ਕਰੀਏ ਮੁੱਖ ਵਿਰੋਧੀ ਧਿਰ congress ਪਾਰਟੀ, congress ਪਾਰਟੀ ਵੀ ਆਪਣੇ ਤੌਰ ਤੇ ਵੱਡੇ ਦਾਅਵੇਦਾਰੀ ਕਰ ਰਹੀ ਹੈ ਔਰ ਇਸੇ ਤਰੀਕੇ ਨਾਲ ਸ਼੍ਰੋਮਣੀ akalidal, ਉਹਨਾਂ ਵੱਲੋਂ ਵੀ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ ਹੈ। ਔਰ ਜਿੱਥੋਂ ਤੱਕ ਸਵਾਲ ਹੈ ਨਵਾਂ akalidal, ਉਹ ਵੀ ਕਹਿ ਰਿਹਾ ਹੈ ਕਿ ਅਸੀਂ ਇਸ ਇਲੈਕਸ਼ਨ 'ਚ ਆਪਣੀ ਦਿਲਚਸਪੀ ਲਵਾਂਗੇ, ਕੋਈ ਸਾਂਝੇ ਤੌਰ ਤੇ ਪੰਥਕ ਉਮੀਦਵਾਰ ਦਿਆਂਗੇ। ਇਹ ਭਾਜਪਾ ਨੇ ਵੀ ਆਪਣੇ ਉਮੀਦਵਾਰ ਦਾ ਐਲਾਨ ਕਰ ਹੀ ਦਿੱਤਾ, ਇਹਦੇ ਬਾਰੇ ਕੋਈ ਦੋ ਰਾਏ ਨਹੀਂ।
ਜੀ।
ਜਿੱਥੇ ਤੱਕ ਸਵਾਲ ਹੈ ਪੰਥਕ ਹਲਕਿਆਂ ਦਾ, ਮੈਂ ਉਹਦੇ ਬਾਰੇ ਜ਼ਰੂਰ ਦਰਸ਼ਕਾਂ ਨਾਲ ਗੱਲ ਸਾਂਝੀ ਕਰਨਾ ਚਾਹਾਂਗਾ।
ਇੱਕ ਛੋਟਾ ਜਿਹਾ ਸਵਾਲ ਮੈਂ ਵੀ ਵਿੱਚ ਲਵਾਂਗਾ ਜੀ। ਦੇਖੋ, ਪੰਥਕ ਸੀਟ ਹੈ, ਭਾਈ ਅੰਮ੍ਰਿਤਪਾਲ ਦੀ ਪਾਰਟੀ ਵੀ ਸਰਗਰਮ ਹੋਊਗੀ ਜੀ, ਜਿੱਥੇ ਇੱਕ ਵੱਡਾ ਦਾਅ ਖੇਡ ਸਕਦੇ ਨੇ ਕਿਉਂਕਿ ਉਹਨਾਂ ਦਾ ਇੱਕ ਵੱਡਾ ਜੋ ਰੋਲ ਰਹੂਗਾ ਜੀ।
ਜੀ ਬਿਲਕੁਲ ਬਿਲਕੁਲ ਹਾਂ ਬਿਲਕੁਲ, ਤੁਸੀਂ ਅਹਿਮ ਸਵਾਲ ਹੈ ਜਿਸ ਦਾ ਆਪਾਂ ਜ਼ਿਕਰ ਕਰ ਹੀ ਰਹੇ ਹਾਂ ਕਿ ਅੰਮ੍ਰਿਤਪਾਲ ਦੇਖੋ ਉਸ ਹਲਕੇ ਦੇ ਪਾਰਲੀਮੈਂਟ ਮੈਂਬਰ ਆ, ਪਾਰਲੀਮੈਂਟ ਵਿਧਾਨ ਸਭਾ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ, ਸੌਰੀ, ਪਾਰਲੀਮੈਂਟ ਹਲਕੇ ਦੀ ਆਪਾਂ ਗੱਲ ਕਰਦੇ ਹਾਂ ਤਾਂ ਤਰਨਤਾਰਨ ਵਿਧਾਨ ਸਭਾ ਹਲਕਾ ਵੀ ਉਸ ਪਾਰਲੀਮੈਂਟ ਹਲਕੇ ਦੇ ਵਿੱਚ ਹੀ ਪੈਂਦਾ ਹੈ, ਤੇ ਇਸ ਕਰਕੇ ਅੰਮ੍ਰਿਤਪਾਲ ਵੱਲ ਵੀ ਨਿਗਾਹ ਲੱਗੀਆਂ ਵੀ ਹੈ।
ਉਮੀਦਵਾਰ ਲਾਜ਼ਮੀ ਦੇਣਗੇ, ਇਹ ਨਹੀਂ ਹੋ ਸਕਦਾ ਕਿ ਉਮੀਦਵਾਰ ਨਹੀਂ ਦੇਣਗੇ, ਉਮੀਦਵਾਰ ਦੇਣਗੇ, ਕਿਹੋ ਜਿਹਾ ਰਿਸਪੌਂਸ ਮਿਲੇਗਾ।
ਜੀ
ਜਿੱਥੋਂ ਤੱਕ ਭਾਈ ਅੰਮ੍ਰਿਤਪਾਲ ਦੇ ਹਮਾਇਤੀਆਂ ਦਾ ਸਵਾਲ ਹੈ, ਉਹ ਤਾਂ ਕਹਿੰਦੇ ਕਿ ਸਾਨੂੰ ਵੱਡੀ ਹਮਾਇਤ ਮਿਲੀ ਹੈ, ਪਿੰਡਾਂ 'ਚ ਕਹਿੰਦੇ ਸੀ ਸਰਗਰਮ ਹੈ। ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਦੇ ਹੱਕ 'ਚ ਫਤਵਾ ਦਿੱਤਾ ਹੈ, ਇਸੇ ਤਰ੍ਹਾਂ ਹੀ ਤਰਨਤਾਰਨ ਦੇ ਲੋਕ ਵੀ ਉਹਨਾਂ ਦੇ ਹੱਕ 'ਚ ਫਤਵਾ ਦੇਣਗੇ। ਖੈਰ, ਇਹ ਤਾਂ ਜਿੱਦਾਂ ਆਪਾਂ ਕਿਹਾ ਦਾਅਵਾ ਹੀ ਹੈ, ਪਰ ਇਹ ਗੱਲ ਤਾਂ ਆਪਾਂ ਦਰਸ਼ਕਾਂ ਲਈ ਜ਼ਰੂਰ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਜਿੱਥੋਂ ਤੱਕ ਪੋਲੀਟੀਕਲ ਰਾਜਸੀ ਧਿਰਾਂ ਦਾ ਸਵਾਲ ਹੈ, ਆਪ ਹੈ, congress ਹੈ, akalidal ਹੈ, ਭਾਜਪਾ ਹੈ, ਉਹ ਤਾਂ ਹਨ ਹੀ ਹਨ। ਭਾਈ ਅੰਮ੍ਰਿਤਪਾਲ ਦੀ ਪਾਰਟੀ ਵੱਲੋਂ ਵੀ ਉਮੀਦਵਾਰ ਲਾਜ਼ਮੀ ਤੌਰ ਤੇ ਅਗਲੇ ਦਿਨਾਂ 'ਚ ਇੱਕ ਦੋ ਦਿਨਾਂ ਸਾਹਮਣੇ ਆਉਣ ਦੀ ਉਮੀਦ ਹੈ। ਕਾਫੀ ਦਿਲਚਸਪ ਮੁਕਾਬਲਾ ਇਸ ਕਰਕੇ ਹੋਏਗਾ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਤਾਈ ਦੀ ਵਿਧਾਨ ਸਭਾ ਦੀ ਜਿਹੜੀ ਚੋਣ ਹੈ, ਜਨਰਲ ਆਮ ਚੋਣ ਜਿਸ ਨੂੰ ਆਪਾਂ ਕਹਿੰਦੇ ਹਾਂ, ਉਹ ਸਾਹਮਣੇ ਹੈ। ਉਹ ਚੋਣ ਦੇ ਚੱਲਦਿਆਂ ਤਰਨਤਾਰਨ ਦੀ ਚੋਣ ਬੜੀ ਅਹਿਮੀਅਤ ਰੱਖਦੀ ਹੈ। ਦੂਜੀ ਗੱਲ ਇਸ ਕਰਕੇ ਅਹਿਮੀਅਤ ਰੱਖਦੀ ਹੈ ਕਿ ਦੇਖੋ, ਫਲੱਡ ਦੀ, ਹੜ੍ਹਾਂ ਦੀ ਸਥਿਤੀ ਤੋਂ ਬਾਅਦ ਪੰਜਾਬ 'ਚ ਕੋਈ ਪਹਿਲੀ ਉਪ ਚੋਣ ਹੋਣ ਜਾ ਰਹੀ ਹੈ ਔਰ ਖਾਸ ਤੌਰ ਤੇ ਉਸੇ ਇਲਾਕੇ 'ਚ ਹੋਣ ਜਾ ਰਹੀ ਹੈ ਜਿਹੜਾ ਇਲਾਕਾ ਵੱਖਰੇ ਵੱਖਰੇ ਤੌਰ ਤੇ ਹੜ੍ਹਾਂ ਦੀ ਮਾਰ ਹੇਠ ਆਇਆ। ਚਾਹੇ ਤਰਨਤਾਰਨ ਦਾ ਇਲਾਕੇ ਦੀ ਗੱਲ ਕਰ ਲਈਏ, ਚਾਹੇ ਮਾਝੇ ਦੇ ਬਾਕੀ ਇਲਾਕਿਆਂ ਦੀ ਗੱਲ ਕਰ ਲਈਏ, ਜਿਹੜਾ ਹੈਗਾ ਉਹ ਸਾਰੇ ਇੱਕ ਦੂਜੇ ਦੇ ਨਾਲ ਲੱਗਦੇ ਖੇਤਰ ਹੈਗੇ ਆ। ਸੋ ਦੇਖਿਆ ਜਾਏਗਾ, ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਹਰ ਵਿਪਤਾ ਦੇ ਵਿੱਚ ਲੋਕਾਂ ਦੇ ਨਾਲ ਖੜ੍ਹੇ ਹਾਂ, ਲੋਕ ਸਾਡੀ ਹਮਾਇਤ ਕਰਨਗੇ। ਵਿਰੋਧੀ ਧਿਰ ਦਾਅਵਾ ਕਰਦੀ ਹੈ ਕਿ ਨਹੀਂ ਜੀ, ਆਪ ਸਰਕਾਰ ਨੇ ਕੀਤਾ ਕੁਝ ਨਹੀਂ, ਇਸ ਕਰਕੇ ਲੋਕ ਸਾਨੂੰ ਵੋਟ ਕਰਨਗੇ। ਜਿੱਥੇ ਤੱਕ ਸਵਾਲ ਹੈ akalidal ਦਾ ਪੰਥਕ ਹਲਕਿਆਂ ਦਾ, ਪੰਥਕ ਹਲਕੇ ਦੇਖੋ ਆਪਾਂ ਸੰਖੇਪ 'ਚ ਗੱਲ ਕਰੀਏ ਤਾਂ ਤਿੰਨ ਚਾਰ ਧਿਰਾਂ 'ਚ ਵੰਡੇ ਹੋਏ ਆ। ਕੀ ਭਾਈ ਅੰਮ੍ਰਿਤਪਾਲ ਦੀ ਜਿਹੜੀ ਧਿਰ ਹੈ, ਜਿੱਦਾਂ ਪਾਰਲੀਮੈਂਟ ਜਿੱਤੇ ਹੈ, ਉਹ ਸਾਰਿਆਂ ਨੂੰ ਡੋਮੀਨੇਟ ਕਰਨਗੇ, ਇਹ ਦੇਖਿਆ ਜਾਏਗਾ। ਰਹੀ ਗੱਲ ਜਿਹੜੀ ਹੈਗੀ ਹੈ ਜਿਹਦੀ ਅਗਵਾਈ ਸੁਖਬੀਰ ਸਿੰਘ ਬਾਦਲ ਕਰ ਰਹੇ ਹੈ akalidal ਦੀ, ਕੀ ਉਹ akalidal ਜਿੱਦਾਂ ਦਾ ਸਟਰਗਲ ਦਾ ਸਾਹਮਣਾ ਕਰ ਰਿਹਾ, ਇਹ ਚੋਣ ਦੇ ਦੌਰਾਨ ਆਪਣੀ ਕੋਈ ਹਾਜ਼ਰੀ ਲਵਾ ਸਕੇਗਾ? ਇੱਦਾਂ ਹੀ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਹੜੇ ਇੱਕ ਨਵੇਂ akalidal ਦੀ ਅਗਵਾਈ ਕਰ ਰਹੇ ਆ, ਉਹਦਾ ਕਿਹੋ ਜਿਹਾ ਰੁਝਾਨ ਰਹੇਗਾ, ਵੋਟਰ ਕਿਹੋ ਜਿਹਾ ਉਹਨੂੰ ਫਤਵਾ ਦੇਣਗੇ, ਕਿੰਨਾ ਕੁ ਰਿਸਪੌਂਸ ਦੇਣਗੇ।
ਜੀ
ਯਾਨੀ ਤਰਨਤਾਰਨ ਦੀ ਚੋਣ ਕਹਿਣ ਨੂੰ ਇੱਕ ਉਪ ਚੋਣ ਹੈ, ਪਰ ਮੈਂ ਸਮਝਦਾ ਕਿ ਪੰਜਾਬ ਦੀ ਰਾਜਨੀਤੀ ਦੀ ਨਬਜ਼ ਦੇ ਉੱਤੇ ਹੱਥ ਰੱਖਣ ਵਾਲੀ ਗੱਲ ਹੈ। ਜੋ ਤਰਨਤਾਰਨ ਦੇ ਵੋਟਰ ਫਤਵਾ ਦੇਣਗੇ, ਕਿਸੇ ਹੱਦ ਤੱਕ ਪੰਜਾਬ ਦੇ ਵੋਟਰਾਂ ਦਾ ਰੁਝਾਨ ਵੀ ਉਹਦੇ ਤੋਂ ਸਾਹਮਣੇ ਆਉਣ ਦੀ ਉਮੀਦ ਕੀਤੀ ਜਾ ਸਕਦੀ ਹੈ।
ਜੀ।
ਜੀ
ਸੋ ਜਿੱਦਾਂ ਤੁਸੀਂ ਸ਼੍ਰੋਮਣੀ akalidal ਦੀ ਗੱਲ ਕੀਤੀ ਹੈ ਵੀ ਕਾਫੀ ਧੜਿਆਂ ਦੇ ਵਿੱਚ ਵੰਡਿਆ ਹੈ। ਜਦੋਂ ਲੋਕ ਸਭਾ ਦੀਆਂ ਚੋਣਾਂ ਸੀਗੀਆਂ, ਵਿਰਸਾ ਸਿੰਘ ਵਲਟੋਹਾ ਸ਼੍ਰੋਮਣੀ akalidal ਦੇ ਉਮੀਦਵਾਰ ਸੀਗੇ, ਤਾਂ ਲਗਾਤਾਰ ਉਹ ਐਮਪੀ ਅੰਮ੍ਰਿਤਪਾਲ ਸਿੰਘ ਨੂੰ ਬੋਲਦੇ ਹੋਏ ਨਜ਼ਰ ਆਉਂਦੇ ਸੀ, ਪਰ ਕਾਫੀ ਖਮਿਆਜਾ ਪਾਰਟੀ ਨੂੰ ਭੁਗਤਣਾ ਪਿਆ ਸੀ ਉਸ ਸੀਟ ਦੇ ਉੱਤੇ ਜੀ।
ਜੀ
ਇਹ ਵੀ ਕਿਤੇ ਨਾ ਕਿਤੇ ਅਸਰ ਰਹੂਗਾ ਜੀ।
ਬਿਲਕੁਲ, ਯੈਸ, ਐਬਸੋਲੂਟਲੀ ਰਾਈਟ ਕਿ ਜਿਸ ਤਰੀਕੇ ਦੀ ਸਥਿਤੀ ਬਣੀ, akalidal ਨੂੰ ਖਮਿਆਜ਼ਾ ਤਾਂ ਭੁਗਤਣਾ ਹੀ ਪਿਆ। ਵਿਰਸਾ ਸਿੰਘ ਵਲਟੋਹਾ ਜੋ ਪ੍ਰਸਥਿਤੀਆਂ ਬਣੀਆਂ, akalidal ਤੋਂ ਬਾਹਰ ਹੋ ਗਏ। ਆਪਾਂ ਉਮੀਦਵਾਰ ਦੀ ਜਿੱਦਾਂ ਤੁਸੀਂ ਗੱਲ ਕੀਤੀ ਹੈ, ਜ਼ਿਕਰ ਕੀਤਾ ਹੈ। ਹੁਣ ਬਦਲੀਆਂ ਹੋਈਆਂ ਪ੍ਰਸਥਿਤੀਆਂ 'ਚ ਦੇਖੋ, ਇਹਦੇ ਦੋ ਤਰ੍ਹਾਂ ਦੀ ਲੜਾਈ ਹੈ।
ਜੀ।
ਇੱਕ ਤਾਂ ਪੋਲੀਟੀਕਲ ਪਾਰਟੀਆਂ ਜਿਹਨਾਂ ਦਾ ਆਪਾਂ ਜ਼ਿਕਰ ਕੀਤਾ, ਉਹ ਤਾਂ ਸੱਤਾ ਦੀ ਲੜਾਈ ਲੜ ਰਹੀਆਂ। ਜਿਹੜੀਆਂ ਪੰਥਕ ਧਿਰਾਂ ਲੜਾਈ ਆਪਾਂ ਇਹਨਾਂ ਲਈ, ਕਿਉਂਕਿ ਇਲੈਕਸ਼ਨ ਹੈ ਸੱਤਾ ਦੀ, ਆਪਾਂ ਗੱਲ ਇਹ ਨਹੀਂ ਕਹਿ ਸਕਦੇ ਕਿ ਸੱਤਾ ਦੀ ਨਹੀਂ ਲੜ ਰਹੇ, ਪਰ ਇਹਨਾਂ ਲਈ ਇੱਕ ਨਿਸ਼ਾਨਾ ਹੋਰ ਵੀ ਹੈ ਕਿ ਕਿਹੜੀ ਪੰਥਕ ਧਿਰ ਨੂੰ ਜਿਹੜਾ ਹੈਗਾ ਤਰਨਤਾਰਨ ਦੇ ਮਾਝੇ ਦੇ ਮਝੈਲ ਜਿਹੜੇ ਵੋਟਰ ਆ ਪ੍ਰਵਾਨ ਕਰਨਗੇ, ਇਹ ਵੀ ਵੱਡੀ ਗੱਲ ਹੈ। ਦੇਖੋ, ਦੂਹਰਾ ਫਤਵਾ ਪੰਥਕ ਧਿਰਾਂ ਲਈ ਆਏਗਾ, ਇੱਕ ਕਿ ਪੰਜਾਬ ਦੀ ਜਿਹੜੀ ਉਪ ਚੋਣ ਹੈ ਉਹਦੇ 'ਚ ਕਿਹੋ ਜਿਹਾ ਫਤਵਾ ਜਿੱਦਾਂ ਜਨਰਲ ਬਾਕੀ ਪਾਰਟੀਆਂ ਲਈ ਹੋਏਗਾ, ਇਹਨਾਂ ਲਈ ਵੀ ਹੋਏਗਾ। ਪਰ ਇਹਨਾਂ ਨਾਲ ਇੱਕ ਵੱਖਰਾ, ਜਿਵੇਂ ਬੱਚਿਆਂ ਨੂੰ ਸਕੂਲ 'ਚ ਇਮਤਿਹਾਨ ਪੈਂਦਾ ਨਾ, ਇਹਨਾਂ ਲਈ ਇੱਕ ਵੱਖਰਾ ਸਵਾਲ ਵੀ ਹੈ ਜਿਹੜਾ ਨਾ ਤਾਂ ਆਪ ਤੇ ਲਾਗੂ ਹੁੰਦਾ, ਨਾ congress ਤੇ, ਨਾ ਭਾਜਪਾ ਤੇ। ਇਹ ਲਾਗੂ ਹੁੰਦਾ ਹੈ ਜਿਹੜਾ ਹੈਗਾ ਸਿਰਫ ਜਿਹੜੀਆਂ ਅਕਾਲੀ ਧਿਰਾਂ ਕਹਿ ਲਈਏ ਜਾਂ ਪੰਥਕ ਧਿਰਾਂ, ਕਿ ਇਹਨਾਂ ਚੋਂ ਪੰਥਕ ਧਿਰਾਂ ਚੋਂ ਕਿਹੜੀ ਪਾਰਟੀ ਨੂੰ ਕਿਹੜੀ ਧਿਰ ਨੂੰ ਹੁੰਗਾਰਾ ਮਿਲਦਾ ਹੈ, ਕਿਧਰੇ ਇਹਦਾ ਵੀ ਨਿਤਾਰਾ ਕਰਨਗੇ ਤਰਨਤਾਰਨ ਦੇ ਵੋਟਰ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਬਿਹਾਰ ਦੇ ਵਿੱਚ ਵੀ ਚੋਣਾਂ ਦਾ ਐਲਾਨ ਅੱਜ ਇਲੈਕਸ਼ਨ ਕਮਿਸ਼ਨ ਵੱਲੋਂ ਕਰ ਦਿੱਤਾ ਗਿਆ ਜੀ।
ਬਿਲਕੁਲ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਬਿਹਾਰ ਦੀ ਦੋ ਪੜਾਅ, ਇੱਕ ਤਾਂ ਛੇ ਨਵੰਬਰ ਤੇ ਦੂਜਾ ਜਿੱਦਾਂ ਆਪਾਂ ਕਹਿ ਰਹੇ ਹਾਂ ਗਿਆਰਾਂ ਨਵੰਬਰ, ਦੋ ਪੜਾਵੀ ਚੋਣਾਂ ਹੈਗੀਆਂ। ਬਕਾਇਦਾ ਮੁੱਖ ਚੋਣ ਕਮਿਸ਼ਨਰ ਜਿਹੜਾ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਦਿੱਲੀ 'ਚ ਐਲਾਨ ਕੀਤਾ। ਬਿਹਾਰ ਤੇ ਨਜ਼ਰਾਂ ਜੇ ਆਪਾਂ ਕੌਮੀ ਨਜ਼ਰੀਏ ਤੋਂ ਦੇਖੀਏ, ਇਸ ਕਰਕੇ ਵੀ ਟਿਕੀਆਂ ਹੋਈਆਂ ਕਿ ਬਿਹਾਰ ਕਿਸੇ ਹੱਦ ਤੱਕ ਹਿੰਦੁਸਤਾਨ ਦੇ ਵੋਟਰਾਂ ਦਾ ਜਿਹੜਾ ਰੁਝਾਨ ਹੈ ਉਹਦਾ ਪ੍ਰਤੀਕ ਬਣੇਗਾ। ਕਿ ਜਿਸ ਕਦਰ ਜਿਹੜਾ ਵਿਰੋਧੀ ਧਿਰ ਦੇ ਆਗੂ rahulgandhi ਲਗਾਤਾਰ ਵੋਟ ਚੋਰੀ ਹੋਣ ਦੀ ਗੱਲ ਕਰ ਰਿਹਾ ਔਰ ਬਿਹਾਰ ਨੂੰ ਇੱਕ ਤਰੀਕੇ ਨਾਲ ਉਹ ਮਿਸਾਲ ਦੇ ਤੌਰ ਤੇ ਲੈ ਰਿਹਾ, ਕਿਉਂਕਿ ਬਿਹਾਰ 'ਚ ਉਹਨਾਂ ਨੇ ਮਾਰਚ ਵੀ ਕੀਤੇ ਹੈ, ਪ੍ਰੋਟੈਸਟ ਵੀ ਕੀਤੇ ਹੈ, ਕਈ ਕੁਝ ਉਹਨਾਂ ਨੇ ਚੋਣ ਕਮਿਸ਼ਨ ਸਿੱਧੇ ਤੌਰ ਤੇ ਨਿਸ਼ਾਨੇ ਤੇ ਵੀ ਲਿਆ।
ਜੀ
ਚੋਣ ਕਮਿਸ਼ਨ ਦੇ ਭਾਜਪਾ ਨੇ ਵੀ ਜਿਵੇਂ ਕਹਿੰਦੇ ਆ ਕਿ ਪਾਣੀ ਪੀ ਪੀ ਕੇ ਕੋਸਿਆ rahulgandhi ਨੂੰ, ਕੋਈ ਕਸਰ ਨਹੀਂ ਛੱਡੀ। ਸੋ ਕੌਮੀ ਪੱਧਰ ਤੇ ਇੱਕ ਵੱਖਰਾ ਇਮਤਿਹਾਨ ਹੋਣ ਜਾ ਰਿਹਾ ਹੈ ਬਿਹਾਰ ਦਾ। ਬਿਹਾਰ ਦੇ ਜੋ ਵੀ ਨਤੀਜੇ ਆਉਣਗੇ, ਉਹ ਨਤੀਜੇ ਦੇਸ਼ ਦੀ ਕੌਮ ਦੀ ਰਾਜ ਕੌਮੀ ਰਾਜਨੀਤੀ ਲਈ ਇੱਕ ਬਹੁਤ ਅਹਿਮੀਅਤ ਰੱਖਦੇ ਆ। ਇੱਕ ਤਾਂ ਵੋਟਾਂ ਦੀ ਗਿਣਤੀ ਦੇ ਲਿਹਾਜ਼ ਨਾਲ ਗੱਲ ਕਰ ਲਈਏ, ਇੱਕ ਜਿਹੜੀ ਸੀਟਾਂ ਦੇ ਲਿਹਾਜ਼ ਨਾਲ ਗੱਲ ਕਰ ਲਈਏ, ਚਾਰ ਸੌ ਤੋਂ ਉੱਪਰ ਸੀਟਾਂ ਜਿਹੜੀਆਂ ਉਸ ਵਿਧਾਨ ਸਭਾ ਦੀਆਂ, ਤੇ ਵੱਖਰੇ ਤੌਰ ਤੇ ਇੱਕ ਪਾਸੇ ਗੱਠਜੋੜ ਆ ਜਿਹਦੇ ਚ congress ਤੇ ਉਹਦੀਆਂ ਧਿਰਾਂ, ਦੂਜੇ ਪਾਸੇ ਨਿਤੀਸ਼ ਕੁਮਾਰ ਆ, ਭਾਰਤੀ ਜਨਤਾ ਪਾਰਟੀ ਹੈ ਤੇ ਉਹ ਧਿਰਾਂ ਹੈਗੀਆਂ, ਉਹਨਾਂ 'ਚ ਇਮਤਿਹਾਨ ਨੂੰ ਲੈ ਕੇ ਵੀ ਹੈ। ਲਗਾਤਾਰ ਵਿਰੋਧੀ ਧਿਰ ਦਾਅਵੇ ਕਰਦੀ ਰਹੀ ਹੈ ਪਿਛਲੇ ਸਮੇਂ 'ਚ ਕਿ ਜੀ ਜਿਹੜੀ ਜਿੱਤ ਮਹਾਰਾਸ਼ਟਰ 'ਚ, ਕਰਨਾਟਕਾ ਹੈ, ਦੂਜੀਆਂ ਥਾਵਾਂ ਤੇ ਜਿਹੜੀ ਵੱਡੀ ਪੱਧਰ ਤੇ ਗਿਣਤੀਆਂ ਵੀ rahulgandhi ਨੇ ਕੁਝ ਅਸੈਂਬਲੀ ਹਲਕਿਆਂ ਦੀ ਜਿਹੜੀ ਕਿ ਪ੍ਰਤੀਸ਼ਤ ਦੱਸ ਕੇ ਵੋਟਾਂ ਕੇ ਦੇਖੋ ਜੀ ਇੰਨੀਆਂ ਵੋਟਾਂ ਜਾਲੀ ਪਈਆਂ, ਕੋਸ਼ਿਸ਼ ਕੀਤੀ ਹੈ ਲੋਕਾਂ ਸਾਹਮਣੇ ਗੱਲ ਰੱਖਣ ਦੀ। ਹੁਣ ਬਿਹਾਰ ਫੈਸਲਾ ਕਰੇਗਾ ਕਿ ਉਹਦੀ ਇਸ ਸੋਚ ਨੂੰ ਜਾਂ ਉਹਦੇ ਦਾਅਵਿਆਂ ਨੂੰ ਦੇਸ਼ ਦੇ ਲੋਕ ਕਿੰਨਾ ਕੁ ਪ੍ਰਵਾਨ ਕਰਦੇ। ਇਹ ਗੱਲ ਜ਼ਰੂਰ ਹੈ ਕਿ ਮੈਂ ਦੇਖਿਆ, ਮੈਂ ਪ੍ਰੈਸ ਕਾਨਫਰੰਸ ਹੀ ਸੁਣੀ ਹੈ, ਦੇਖੋ ਅਸਰ ਤਾਂ ਹੁੰਦਾ ਹੀ ਹੈ। ਵਿਰੋਧੀ ਧਿਰ ਦੇ ਆਗੂ rahulgandhi ਨੇ ਜਿਸ ਤਰੀਕੇ ਨਾਲ ਲਗਾਤਾਰ ਹਮਲਾ ਕੀਤਾ ਚੋਣ ਕਮਿਸ਼ਨ ਦੇ ਉੱਤੇ ਕਿ ਪੱਖਪਾਤੀ ਹੈ, ਵੋਟ ਚੋਰੀ ਕਰ ਰਿਹਾ, ਉਹਨਾਂ ਦੀ ਹਮਾਇਤ ਕਰ ਰਿਹਾ, ਤੇ ਅੱਜ ਚੋਣ ਕਮਿਸ਼ਨ ਨੇ ਬਾਰ-ਬਾਰ ਇਸ ਗੱਲ ਦਾ ਜ਼ਿਕਰ ਕੀਤਾ ਕਿ ਦੇਖੋ ਜੀ ਇੰਨੇ ਅਬਜ਼ਰਵਰ ਲਾ ਰਹੇ ਹੈ, ਜਿਹੜੇ ਅਬਜ਼ਰਵਰ ਹੈ ਉਹ ਸਾਰੇ ਬਿਹਾਰ ਤੋਂ ਬਾਹਰਲੇ ਹੋਣਗੇ, ਇਸ ਕਰਕੇ ਨਿਰਪੱਖ ਚੋਣਾਂ ਹੋਣਗੀਆਂ, ਕੋਈ ਵੀ ਫੇਕ ਖਬਰ ਆਏਗੀ, ਨਿਊਜ਼ ਆਏਗੀ, ਉਹਦੇ ਖਿਲਾਫ ਸਖਤੀ ਨਾਲ ਕਾਰਵਾਈ ਹੋਏਗੀ, ਕੋਈ ਵਾਇਲੈਂਸ ਹਿੰਸਾ ਨਹੀਂ ਬਰਦਾਸ਼ਤ ਕੀਤੀ ਜਾਏਗੀ, ਇਸ ਤਰੀਕੇ ਨਾਲ ਕੋਈ ਗੜਬੜ ਨਹੀਂ ਹੋਣ ਦਿਆਂਗੇ ਔਰ ਹਰ ਤਰੀਕੇ ਨਾਲ ਜਿਹੜਾ ਸਿਸਟਮ ਵੋਟਰਾਂ ਦੀ ਹੈਲਪ ਦੇ ਲਈ, ਵੋਟਰਾਂ ਦੀ ਮਦਦ ਲਈ ਟੈਕਨੀਕਲ ਤੌਰ 'ਤੇ, ਫਿਜ਼ੀਕਲ ਤੌਰ 'ਤੇ ਕਈ ਐਲਾਨ ਕੀਤੇ ਗਏ ਹੈ। ਪੁਲਿਸ ਦੇ ਪ੍ਰਬੰਧਾਂ ਨੂੰ ਲੈ ਕੇ, ਵੋਟਰ ਟੋਲੀਆਂ ਨੂੰ ਲੈ ਕੇ, ਵੋਟਾਂ ਦੇ ਇੰਤਜ਼ਾਮ ਨੂੰ ਲੈ ਕੇ ਵੱਡੀ ਪੱਧਰ 'ਤੇ। ਜਾਣੀ ਨੇ ਇਹ ਵੀ ਇੱਕ ਵਾਰੀ ਚੋਣ ਕਮਿਸ਼ਨ ਨੇ ਕਹੀ ਹੈ ਗੱਲ ਕਿ ਜਿਹੜੀ ਚੋਣ ਹੋਣ ਜਾ ਰਹੀ ਹੈ ਇਹ ਕੌਮੀ ਪੱਧਰ ਨਹੀਂ ਬਲਕਿ ਕੌਮਾਂਤਰੀ ਪੱਧਰ ਦੀ ਕਹਿੰਦੇ ਆਪਣੇ ਆਪ 'ਚ ਇੱਕ ਬੜੀ ਆਦਰਸ਼ ਚੋਣ ਹੋਏਗੀ। ਹੁਣ ਇਹ ਪੋਲੀਟੀਕਲ ਪਾਰਟੀਆਂ ਲਈ ਤਾਂ ਇਮਤਿਹਾਨ ਹੈ ਹੀ ਹੈ, ਕਿਤੇ ਲੱਗਦਾ ਚੋਣ ਕਮਿਸ਼ਨ ਲਈ ਵੀ ਇਮਤਿਹਾਨ ਪੈ ਗਿਆ ਕਿ ਜਿੱਦਾਂ ਉਹਨਾਂ ਨੇ ਕਿਹਾ ਕਿ ਆਦਰਸ਼ ਚੋਣ ਹੋਣ ਜਾ ਰਹੀ ਹੈ। ਖੈਰ ਕੀ ਇਹਦੇ ਨਾਲ ਪਹਿਲਾਂ ਆਦਰਸ਼ ਚੋਣਾਂ ਨਹੀਂ ਸੀ ਹੋਈਆਂ, ਉਹ ਕਹਿੰਦੇ ਨਹੀਂ ਇਹ ਸਭ ਤੋਂ ਵੱਡੀ ਚੋਣ ਹੈ ਜਿਹੜੀ ਬੜੇ ਵੱਡੇ ਪ੍ਰਬੰਧਾਂ ਨਾਲ, ਨਵੀਂ ਤਕਨੀਕ ਨਾਲ, ਨਵੀਆਂ ਵੋਟਰ ਲਿਸਟਾਂ, ਬਹੁਤ ਕੁਝ ਨਵਾਂ, ਸਾਰਾ ਕੁਝ ਕਹਿੰਦੇ ਸਾਰੀਆਂ ਪਾਰਟੀਆਂ ਨਾਲ ਸਲਾਹ ਕਰਕੇ, ਸਾਰੇ ਅਧਿਕਾਰੀਆਂ ਨਾਲ ਸਲਾਹ ਕਰਕੇ, ਪ੍ਰਸ਼ਾਸਨ ਨਾਲ ਸਲਾਹ ਕਰਕੇ ਫੇਰ ਚੋਣਾਂ ਕਰਵਾਈਆਂ ਜਾ ਰਹੀਆਂ। ਸੋ ਬਿਹਾਰ 'ਚ ਵੱਡਾ ਘਮਸਾਨ ਆ, ਜਿੱਦਾਂ ਆਪਾਂ ਤਰਨਤਾਰਨ ਦੀ ਗੱਲ ਕੀਤੀ ਹੈ, ਇਹ ਆਪਣੇ ਸੂਬੇ ਦੀ ਗੱਲ ਹੈ, ਤੇ ਬਿਹਾਰ ਕੌਮੀ ਪੱਧਰ ਤੇ ਇੱਕ ਵੱਡਾ ਘਮਸਾਨ, ਇੱਕ ਵੱਡਾ ਯੁੱਧ ਅਗਲੇ ਦਿਨਾਂ 'ਚ ਲੜਿਆ ਜਾਏਗਾ। ਜਿੱਦਾਂ ਮੁੱਖ ਮੰਤਰੀ ਭਗਵੰਤ ਮਾਨ ਅਕਸਰ ਕਹਿੰਦੇ ਰਹਿੰਦੇ ਆ ਕਿ ਯੁੱਧ ਨਸ਼ਿਆਂ ਵਿਰੁੱਧ, ਤੇ ਹੁਣ ਜਿਹੜਾ ਯੁੱਧ ਹੋਏਗਾ ਉਹ ਯੁੱਧ ਹੋਏਗਾ ਸੱਤਾ ਦੀ ਪ੍ਰਾਪਤੀ ਲਈ ਕਿ ਬਿਹਾਰ 'ਚ ਕੌਣ ਸੱਤਾ ਚਾਹੁੰਦਾ ਹੈ, ਔਰ ਨਾਲ ਹੀ ਇਹ ਕਿ ਪੰਜਾਬ 'ਚ ਜਿਹੜੀ ਧਿਰ ਕੋਲੇ ਸੱਤਾ ਉਸੇ ਨੂੰ ਹਮਾਇਤ ਮਿਲਦੀ ਹੈ ਜਾਂ ਕੋਈ ਨਵੀਂ ਧਿਰ ਦੇ ਹੱਕ 'ਚ ਫਤਵਾ ਮਿਲਦਾ ਹੈ। ਸੋ ਤਰਨਤਾਰਨ ਹੋਵੇ ਜਾਂ ਬਿਹਾਰ ਦੀ ਚੋਣ ਹੋਵੇ, ਪੋਲੀਟੀਕਲ ਲਿਹਾਜ਼ ਨਾਲ ਬੜੀ ਹੀ ਅਹਿਮ ਚੋਣ ਬਣ ਗਈ ਹੈ।
ਜੀ
ਜੀ
ਜੀ ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਸਾਢੇ ਤਿੰਨ ਸੌ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਮੀਟਿੰਗਾਂ ਕੀਤੀਆਂ ਗਈਆਂ ਨੇ ਜੀ।
ਦੇਖੋ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਕਹਿ ਲਈਏ, ਉਹ ਆਪਣੇ ਤੌਰ ਤੇ ਨਿੱਜੀ ਤੌਰ ਤੇ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਦਿਹਾੜਾ, ਉਹਨੂੰ ਬੜੀ ਸ਼ਰਧਾ ਨਾਲ ਤੇ ਸਤਿਕਾਰ ਨਾਲ ਮਨਾਉਣ ਦੇ ਲਈ ਵੱਡੀ ਪੱਧਰ ਤੇ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਆ ਔਰ ਮੁੱਖ ਮੰਤਰੀ ਭਗਵੰਤ ਮਾਨ ਆਪ ਨਿੱਜੀ ਤੌਰ ਤੇ ਸਾਰੇ ਪ੍ਰੋਗਰਾਮਾਂ ਦੀਆਂ ਤਿਆਰੀਆਂ ਨੂੰ ਦੇਖ ਰਹੇ ਆ। ਮੈਂ ਦੇਖ ਰਿਹਾ ਸੀ ਇੱਕ ਦਿਨ ਪਹਿਲਾਂ ਵੀ ਉਹ ਅਨੰਦਪੁਰ ਸਾਹਿਬ ਜਾ ਕੇ ਆਏ ਆ, ਉੱਥੇ ਜਿਹੜਾ ਹੈਗਾ ਭਾਈ ਜੈਤਾ ਦਾ ਇੱਕ ਯਾਦਗਾਰੀ ਜਿਹੜਾ ਕੰਪਲੈਕਸ ਹੈਗਾ, ਉਹਦਾ ਉਦਘਾਟਨ ਕੀਤਾ। ਉਹਦਾ ਉਦਘਾਟਨ ਤਕਰੀਬਨ ਉਹਦੇ ਤੇ ਕਹਿੰਦੇ ਕਿ ਵੀਹ ਕਰੋੜ ਰੁਪਇਆ ਉਸ ਤੇ ਖਰਚਾ ਜਿਹੜਾ ਉਹ ਯਾਦਗਾਰ ਉਹਨਾਂ ਦੀ ਉਸਾਰੀ ਗਈ ਹੈ, ਬਣਾਈ ਗਈ ਹੈ, ਭਾਈ ਜੈਤਾ ਦੀ ਯਾਦਗਾਰ ਜਿਹੜੀ ਹੈਗੀ ਹੈ। ਉਹਨਾਂ ਨੇ ਅਧਿਕਾਰੀਆਂ ਨਾਲ ਵੀ ਮੀਟਿੰਗਾਂ ਕੀਤੀਆਂ ਜਾ ਕੇ। ਅੱਜ ਜਿਹੜੀ ਮੀਟਿੰਗ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹਦੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਈ ਮੈਂਬਰ ਵੀ ਸ਼ਾਮਲ ਹੋਏ ਆ, ਵੱਖ-ਵੱਖ ਪੰਥਕ ਆਗੂ, ਸਾਧ ਸੰਤ ਜਿਹੜੇ ਜੁੜੇ ਹੋਏ ਸਮਾਜ ਨਾਲ ਆਗੂ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਇੱਦਾਂ ਦੇ ਧਾਰਮਿਕ ਇੱਦਾਂ ਹੀ ਜਿਹੜੇ ਹੈਗੇ ਆ, ਉਹਨਾਂ ਕਾਲਜਾਂ ਦੇ ਪ੍ਰਿੰਸੀਪਲ ਜਾਂ ਵਿਦਵਾਨ ਜਿਹੜੇ ਸਿੱਧੇ ਤੌਰ ਤੇ ਗੁਰਮਤਿ ਨਾਲ ਸੰਬੰਧ ਰੱਖਦੇ ਆ, ਉਹਨਾਂ ਦੀ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਮੁੱਖ ਮੰਤਰੀ ਨੇ ਸਾਰਾ ਵਿਸਥਾਰ 'ਚ ਦੱਸਿਆ ਕਿ ਅਸੀਂ ਕਿਸ ਤਰੀਕੇ ਨਾਲ ਮਨਾਉਣ ਜਾ ਰਹੇ ਹਾਂ, ਉਹਨਾਂ ਦੀ ਰਾਏ ਵੀ ਲਈ ਗਈ ਹੈ। ਔਰ ਇਹ ਕਿਹਾ ਜਾ ਸਕਦਾ ਹੈ ਕਿ ਜਦੋਂ ਅਨੰਦਪੁਰ ਸਾਹਿਬ ਜਿਸ ਤਰੀਕੇ ਨਾਲ, ਜਿਸ ਢੰਗ ਨਾਲ ਤਿੰਨ ਸੌ ਪੰਜਾਹ ਸਾਲਾ ਜਿਹੜਾ ਪਵਿੱਤਰ ਦਿਹਾੜਾ, ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਦੁਨੀਆ ਭਰ ਦੀਆਂ ਨਜ਼ਰਾਂ ਅਨੰਦਪੁਰ ਸਾਹਿਬ ਤੇ ਟਿਕੀਆਂ ਹੋਣਗੀਆਂ। ਸਾਰੇ ਹਿੰਦੁਸਤਾਨ ਦੇ ਵਿੱਚੋਂ ਵੱਖ-ਵੱਖ ਜਗ੍ਹਾ ਤੋਂ ਨਗਰ ਕੀਰਤਨ ਸਜਣਗੇ, ਅਨੰਦਪੁਰ ਸਾਹਿਬ ਆ ਕੇ ਉਹਨਾਂ ਦੀ ਸਮਾਪਤੀ ਹੋਏਗੀ। ਜਿਹੜੇ ਵੱਡੇ ਸ਼ਹਿਰ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ, ਅੰਮ੍ਰਿਤਸਰ ਗੱਲ ਕਰ ਲਈਏ, ਬਾਬਾ ਬਕਾਲਾ ਦੀ ਗੱਲ ਕਰ ਲਈਏ, ਇੱਦਾਂ ਹੀ ਜਿਹੜਾ ਹੈਗਾ ਪਟਿਆਲਾ ਦੀ ਗੱਲ ਕਰ ਲਈਏ, ਇਹਨਾਂ ਜਿਹੜੇ ਚਾਰ ਸ਼ਹਿਰਾਂ ਦੇ ਵਿੱਚ ਜਿਹੜਾ ਹੈਗਾ ਇਹ ਵੱਡੇ ਜਿਹੜੇ ਸ਼ਹਿਰ ਆ, ਉਹਨਾਂ ਸ਼ਹਿਰਾਂ ਦੇ ਵਿੱਚ ਵੀ ਜਿਹੜਾ ਨਗਰ ਕੀਰਤਨ ਹੋਣਗੇ, ਉਹਨਾਂ ਨੂੰ ਪੂਰੀ ਤਰ੍ਹਾਂ ਲਾਈਟਾਂ ਨਾਲ ਸਜਾਇਆ ਜਾਏਗਾ। ਇੱਦਾਂ ਹੀ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਵੱਡੇ ਸ਼ਹਿਰਾਂ 'ਚ ਕੀਰਤਨ ਦੇ ਇਲਾਵਾ ਇਲਾਵਾ ਇਸ ਤੋਂ ਇਲਾਵਾ ਜਿਹੜੀਆਂ ਹੈਗੀਆਂ ਲਾਈਟ ਸਿਸਟਮ ਹੋਏਗਾ, ਡਿਸਕਸ਼ਨਸ ਹੋਣਗੀਆਂ, ਵਿਚਾਰ ਗੋਸ਼ਟੀਆਂ ਹੋਣਗੀਆਂ। ਯਾਨੀ ਪੰਜਾਬ ਜਿਹੜਾ ਹੈਗਾ ਲੱਗਦਾ ਕਿ ਗੁਰੂ ਸਾਹਿਬਾਨ ਨੇ ਜਿਹੜਾ ਸੁਨੇਹਾ ਦਿੱਤਾ ਸੀ ਮਾਨਵਤਾ ਦੀ ਰਾਖੀ ਲਈ, ਪੂਰਾ ਪੰਜਾਬ ਇੱਕ ਆਪਣੇ ਆਪ 'ਚ ਗੁਰੂ ਸਾਹਿਬਾਨ ਦਾ ਸੁਨੇਹਾ ਲੈ ਕੇ ਦੁਨੀਆ ਭਰ 'ਚ ਜਾਂਦਾ ਨਜ਼ਰ ਆਏਗਾ। ਕਿਉਂਕਿ ਇੱਕੋ ਹੀ ਗੱਲ, ਸਾਰਾ ਕੁਝ ਫੋਕਸ ਜਿਹੜਾ ਇੱਕੋ ਗੱਲ ਤੇ ਕੀਤਾ ਜਾ ਰਿਹਾ ਕਿ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਔਰ ਜਿਹੜੀ ਮਾਨਵਤਾ ਦਾ ਸੁਨੇਹਾ, ਕਿੱਦਾਂ ਧਾਰਮਿਕ ਔਰ ਮਾਨਵੀ ਅਧਿਕਾਰਾਂ ਦੀ ਰਾਖੀ ਕੀਤੀ ਜਾ ਸਕਦੀ ਹੈ। ਗੁਰੂ ਸਾਹਿਬਾਨ ਦੇ ਬਲੀਦਾਨ ਤੋਂ ਵੱਡੀ ਕੋਈ ਗੱਲ ਹੋ ਨਹੀਂ ਸਕਦੀ ਤੇ ਉਹ ਸੁਨੇਹਾ ਦੁਨੀਆ ਭਰ 'ਚ ਜਾਏਗਾ। ਕਿਧਰੇ ਇਹ ਮੁੱਖ ਮੰਤਰੀ bhagwantmann ਦੇ ਲੇਖੇ ਆਇਆ ਇਹ ਦਿਨ ਕਿ ਉਹ ਮੁੱਖ ਮੰਤਰੀ ਹੈ ਤੇ ਉਹ ਮਨਾਉਣ ਦੇ ਦਿਨ ਮਨਾਉਣ ਦੇ ਵਿੱਚ ਬੜੀ ਸ਼ਰਧਾ ਤੇ ਸਤਿਕਾਰ ਨਾਲ ਕੋਈ ਕਸਰ ਨਹੀਂ ਛੱਡ ਰਹੇ। ਉਹਨਾਂ ਦੇ ਕੈਬਨਿਟ ਮੰਤਰੀ, ਉਹਨਾਂ ਦੇ ਆਗੂ ਲਗਾਤਾਰ ਸਾਰੇ ਪ੍ਰੋਗਰਾਮਾਂ ਦੇ ਵਿੱਚ ਲੱਗੇ ਹੈ ਕਿਸ ਤਰੀਕੇ ਨਾਲ ਕਿ ਵੱਧ ਤੋਂ ਵੱਧ ਸ਼ਰਧਾ ਤੇ ਸਤਿਕਾਰ ਨਾਲ, ਜਾਣੀ ਉਹ ਕਹਿੰਦੇ ਇਹ ਦਾਅਵਾ ਕਰ ਰਹੇ ਆ ਕਿ ਇੱਕ ਕਰੋੜ ਤੋਂ ਉੱਪਰ ਜਿਹੜੇ ਹੈਗੀ ਆ ਸੰਗਤ ਆਏਗੀ ਅਨੰਦਪੁਰ ਸਾਹਿਬ, ਔਰ ਕੌਮੀ ਪੱਧਰ ਦੇ ਆਗੂ, ਵੱਖ-ਵੱਖ ਸੂਬਿਆਂ ਦੇ ਮੁੱਖ ਮੰਤਰੀ, ਧਾਰਮਿਕ ਆਗੂ, ਵੱਡਾ ਧਾਰਮਿਕ ਸੰਮੇਲਨ, ਵੱਡਾ ਧਾਰਮਿਕ ਇਕੱਠ ਹੋਣ ਜਾ ਰਿਹਾ। ਸਾਰੇ ਧਰਮਾਂ ਦੇ ਸੰਤ ਸੱਦੇ ਜਾਣਗੇ, ਬੁਲਾਏ ਜਾਣਗੇ, ਜਿਸ ਤਰ੍ਹਾਂ ਦੇ ਪ੍ਰੋਗਰਾਮ ਸਜਾਏ ਜਾ ਰਹੇ ਆ, ਬਹੁਤ ਵੱਡੀ ਪੱਧਰ ਤੇ ਸੁਨੇਹਾ ਦੁਨੀਆ 'ਚ ਪੰਜਾਬ ਦੇਣ ਜਾ ਰਿਹਾ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਬਾਰੇ 'ਚ।
ਜੀ ਜੀ ਜੀ
ਜੀ
ਜੀ ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਬਰਸਾਤਾਂ ਨੂੰ ਲੈ ਕੇ, ਜਿੱਥੇ ਪੰਜਾਬ ਦੇ ਵਿੱਚ ਤਿੰਨ ਦਿਨ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਸੀ। ਮੀਂਹ ਸਵੇਰ ਤੋਂ ਪੈ ਰਿਹਾ ਸੀ, ਕਿਤੇ ਕਿਤੇ ਮੀਂਹ ਰੁਕਿਆ ਵੀ ਹੈ, ਮੀਂਹ ਪੈ ਵੀ ਰਿਹਾ, ਪਰ ਦੂਜੇ ਪਾਸੇ ਕਿਸਾਨਾਂ ਦੀ ਕਿਤੇ ਨਾ ਕਿਤੇ ਇੱਕ ਵੱਡੀ ਚਿੰਤਾ ਵਧੀ ਹੈ, ਕਿਉਂਕਿ ਮੰਡੀਆਂ ਦੇ ਵਿੱਚ ਫਸਲ ਪਈ ਹੈ, ਕਿਸਾਨਾਂ ਦੇ ਖੇਤਾਂ ਦੇ ਵਿੱਚ ਫਸਲ ਖੜੀ ਹੈ, ਕਿਤੇ ਨਾ ਕਿਤੇ ਕਿਸਾਨ ਚਿੰਤਾ ਦੇ ਵਿੱਚ ਨੇ ਜੀ।
ਬਿਲਕੁਲ, ਜਦੋਂ ਤੁਸੀਂ ਕਿਸਾਨਾਂ ਦੀ ਚਿੰਤਾ ਦੀ ਗੱਲ ਕਰਦੇ ਆ, ਪਹਿਲਾਂ ਤਾਂ ਹੜ੍ਹਾਂ ਦੇ ਕਾਰਨ ਵੱਡੀ ਪੱਧਰ ਤੇ ਤਬਾਹੀ ਆਈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਆਪਾਂ ਸਾਰੇ ਜਾਣਦੇ ਹਾਂ ਕਿ ਅੱਧਾ ਪੰਜਾਬ ਤਾਂ ਸਿੱਧੇ ਤੌਰ ਤੇ ਹੜ੍ਹਾਂ 'ਚ ਡੁੱਬ ਗਿਆ, ਫਸਲਾਂ ਬਰਬਾਦ, ਜ਼ਮੀਨਾਂ ਬਰਬਾਦ, ਘਰ ਬਰਬਾਦ, ਸਾਜੋ ਸਮਾਨ ਬਰਬਾਦ, ਮਨੁੱਖੀ ਜਾਨਾਂ ਚਲੀ ਗਈਆਂ, ਬਹੁਤ ਕੁਝ ਵਾਪਰਿਆ।
ਜੀ।
ਔਰ ਫਿਰ ਉਹਦੇ ਰਾਜਨੀਤੀ ਹੋਈ, ਕੇਂਦਰ ਕਹਿ ਰਿਹਾ ਕਿ ਜੇ ਇੰਨਾ ਫੰਡ ਤੁਹਾਡੇ ਕੋਲੇ ਪਿਆ ਖਰਚਦੇ ਕਿਉਂ ਨਹੀਂ? ਪੰਜਾਬ ਦੇ ਲੋਕ ਜਿਹੜੇ ਕਿ ਬਿਪਤਾ ਨਾਲ ਜੂਝ ਰਹੇ ਆ, ਉਹਨਾਂ ਨੂੰ ਮਦਦ ਦੀ ਲੋੜ ਹੈ। ਇੱਧਰ ਪੋਲੀਟਿਕਸ ਆ, ਕੇਂਦਰ ਜਾਣੀ ਹਿਸਾਬ ਕਿਤਾਬ ਮੰਗ ਰਿਹਾ ਕਿ ਇੰਨੇ ਫੰਡ ਤੁਹਾਨੂੰ ਜਿਹੜਾ ਸਪੈਸ਼ਲ ਜਿਹੜੇ ਹੈਗੇ, ਖਾਸ ਤੌਰ ਤੇ ਜਿਹੜਾ ਰਾਹਤ ਜਿਹੜੀ ਹੈਗੀ ਹੈ ਕੁਦਰਤੀ ਆਫਤਾਂ ਨੂੰ ਲੈ ਕੇ ਦਿੱਤੀ ਜਾਂਦੀ ਹੈ, ਉਹ ਫੰਡ ਤੁਹਾਡੇ ਕੋਲੇ ਪਏ ਆ, ਉਹ ਫੰਡਸ ਕਿਉਂ ਨਹੀਂ ਇਸਤੇਮਾਲ ਕੀਤੇ ਗਏ? ਬਾਰਾਂ ਹਜ਼ਾਰ ਕਰੋੜ ਤੋਂ ਉੱਪਰ ਦੀ ਗੱਲ ਕਰਦੇ ਆ। ਦੂਜੇ ਪਾਸੇ ਪੰਜਾਬ 'ਚ ਤਬਾਹੀ, ਔਰ ਉਹ ਜੋ ਤਬਾਹੀ ਦਾ ਜ਼ਿਕਰ ਕਰਦੇ, ਅੱਜ ਮੈਂ ਦੇਖ ਰਿਹਾ ਸੀ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਉਚੇਚੇ ਤੌਰ ਤੇ ਇੱਕ ਰਿਪੋਰਟ ਜਾਰੀ ਕੀਤੀ ਗਈ ਹੈ। ਕਹਿੰਦੇ ਜਿਹੜੇ ਹੜ੍ਹਾਂ ਦੇ ਰਾਹੀਂ ਮਿੱਟੀ ਆਈ ਹੈ, ਦਰਿਆਵਾਂ ਦੇ ਰਾਹੀਂ ਆਈ ਹੈ, ਨਾਲਿਆਂ ਦੇ ਰਾਹੀਂ ਆਈ ਹੈ, ਉਹ ਜਿਸ ਵੀ ਜ਼ਮੀਨ ਦੇ ਉੱਤੇ ਛੇ ਇੰਚ ਤੋਂ ਉੱਪਰ ਉਹ ਮਿੱਟੀ ਵਿਛ ਗਈ ਹੈ ਨਾ, ਉਹ ਜ਼ਮੀਨ ਆਪਣੇ ਆਪ 'ਚ ਵਾਹੀ ਯੋਗ ਰਹੀ ਨਹੀਂ। ਜਾਂ ਤਾਂ ਉਸ ਮਿੱਟੀ ਤਾਂ ਕਈ ਕਈ ਫੁੱਟ ਭਰੀ ਗਈ ਹੈ, ਪਰ ਕਹਿੰਦੇ ਇਸ ਤੋਂ ਉੱਪਰ ਜਿੰਨੀਆਂ ਵੀ ਲੇਅਰਸ, ਜਿੰਨੀਆਂ ਵੀ ਪਰਤਾਂ ਬਣੀਆਂ, ਜਦੋਂ ਤਾਂ ਮਿੱਟੀ ਹਟਾਉਣੀ ਪਏਗੀ, ਉਹਨਾਂ 'ਚ ਕਈ ਤਰ੍ਹਾਂ ਦੇ ਤੱਤ ਹੈ ਜਿਹੜੇ ਜਿਹੜੀ ਸਾਡੀ ਪਹਿਲਾਂ ਪੰਜਾਬ ਦੀ ਓਰੀਜਨਲ ਧਰਤੀ ਹੈ, ਜਿੱਥੇ ਫਸਲਾਂ ਬੀਜਦੇ ਆ, ਉਗਾਉਂਦੇ ਆ, ਜਿਹੜੀ ਹੁਣ ਮਿੱਟੀ ਨਾਲ ਭਰ ਗਈ ਹੈ, ਉਹਦਾ ਜਿਹੜਾ ਬੁਨਿਆਦੀ ਖਾਸਾ ਹੈ ਉਹ ਵੀ ਉਹ ਤਬਾਹ ਕਰ ਰਹੀ ਹੈ। ਕਈ ਤਰ੍ਹਾਂ ਦੇ ਉਹਦੇ 'ਚ ਇਸ ਤਰ੍ਹਾਂ ਦੇ ਤੱਤ ਹੈ ਜਿਹੜਾ ਉਹਦੀ ਉਪਜਾਊ ਸ਼ਕਤੀ ਹੈ ਉਹਨੂੰ ਵੀ ਖੋਰਾ ਲਾ ਰਿਹਾ। ਵੱਡੀ ਬਿਪਤਾ, ਜਾਣੀ ਹੜ੍ਹ ਤਾਂ ਗਏ ਗਏ, ਉਸ ਤੋਂ ਬਾਅਦ ਵੀ ਜ਼ਮੀਨ 'ਚ ਫਸਲ ਉੱਗ ਪਾਏਗੀ ਨਹੀਂ ਉੱਗ ਪਾਏਗੀ, ਵੱਡਾ ਸਵਾਲ। ਹੁਣ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ ਪਿਛਲੇ ਦੋ ਦਿਨ ਤੋਂ, ਅੱਜ ਵੀ, ਆਉਣ ਵਾਲੇ ਕੱਲ੍ਹ 'ਚ ਵੀ, ਇੱਕ ਦਿਨ ਪਹਿਲਾਂ ਵੀ ਥਾਂ ਥਾਂ 'ਤੇ ਬਾਰਿਸ਼ਾਂ ਹੋ ਰਹੀਆਂ ਔਰ ਬਾਰਿਸ਼ਾਂ ਦੇ ਨਾਲ ਜਿਹੜਾ ਦਰਿਆਵਾਂ 'ਚ ਪਾਣੀ ਦਾ ਪੱਧਰ ਵੱਧ ਰਿਹਾ, ਦਰਿਆਵਾਂ ਦੇ ਲਾਗੇ ਫੇਰ ਲੋਕਾਂ ਲਈ ਵੱਡੀ ਚਿੰਤਾ ਦਾ ਕਾਰਨ ਬਣਿਆ। ਔਰ ਸਭ ਤੋਂ ਮਾੜੀ ਗੱਲ ਇਹ ਵੀ ਜਿਹੜਾ ਕਿਸਾਨ ਦੀ ਬਿਪਤਾ ਦੇਖੋ, ਕਈ ਪੱਧਰ 'ਤੇ ਬਿਪਤਾ ਹੈ, ਤਰਾਸਦੀ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਕਿ ਕਿਸ ਪੱਧਰ 'ਤੇ ਤਰਾਸਦੀ ਹੈ। ਜਿਨ੍ਹਾਂ ਦੀ ਥੋੜ੍ਹੀ ਬਹੁਤੀ ਫਸਲ ਸੀ, ਅਗੇਤੀ ਫਸਲ ਕਿਸੇ ਨੇ ਵੱਢ ਲਈ, ਮੰਡੀਆਂ 'ਚ ਲੈ ਗਏ, ਤਾਂ ਮੰਡੀਆਂ 'ਚ ਹੁਣ ਰੁਲ ਰਹੀ ਹੈ। ਸਰਕਾਰ ਪ੍ਰਸ਼ਾਸਨ ਦਾਅਵੇ ਕਰ ਰਿਹਾ ਕਿ ਤਰਪਾਲਾਂ ਦਾ ਇੰਤਜ਼ਾਮ ਹੈ, ਮੰਡੀਆਂ ਦੀ ਬੜੀ ਸਫਾਈ ਹੈ। ਅਜੇ ਪੰਜਾਬ ਦੀਆਂ ਬਹੁਤ ਸਾਰੀਆਂ ਮੰਡੀਆਂ ਹੈ ਜਿਨ੍ਹਾਂ 'ਚ ਸਫਾਈ ਦਾ ਨਾਮੋ ਨਿਸ਼ਾਨ ਨਹੀਂ ਹੈ। ਕੁਝ ਵੱਡੀਆਂ ਮੰਡੀਆਂ ਜ਼ਰੂਰ ਹੈ ਜਿੱਥੇ ਜਿਹੜਾ ਇਸ ਤਰੀਕੇ ਨਾਲ ਵਿਕਰੀ ਸ਼ੁਰੂ ਹੋ ਗਈ ਹੈ, ਪਰ ਜਿੱਦਾਂ ਦਾ ਬਾਰਿਸ਼ ਆਈ ਹੈ, ਉਹਨਾਂ ਜਿਹੜੀਆਂ ਢੇਰੀਆਂ ਪਈਆਂ ਹੈ ਜਿਹੜੀਆਂ ਝੋਨੇ ਦੀਆਂ ਫਸਲ ਦੀਆਂ ਮੰਡੀਆਂ ਦੇ ਵਿੱਚ, ਉਹਨਾਂ ਨੂੰ ਢੱਕਣ ਦਾ ਪ੍ਰਬੰਧ, ਉਹਨੂੰ ਬਾਰਿਸ਼ ਤੋਂ ਬਚਾਉਣ ਦਾ ਪ੍ਰਬੰਧ ਕੋਈ ਪ੍ਰਬੰਧ ਨਹੀਂ। ਇਸ ਤੋਂ ਵੀ ਵੱਡੀ ਬਿਪਤਾ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਗੱਲਾਂ, ਬਹੁਤ ਤਕਲੀਫ ਵਾਲੇ ਮਾਮਲੇ ਹੈ ਕਿ ਕੇਂਦਰ ਨੇ ਐਲਾਨ ਕੀਤਾ ਹੈ, ਜਿਹੜੇ ਸ਼ੈਲਰ ਵਾਲੇ ਆ ਉਹ ਬਾਕੀ ਏਜੰਸੀਆਂ ਦੀ ਬਾਂਹ ਮਰੋੜੀ ਹੈ ਕਿ ਸਤਾਰਾਂ ਫੀਸਦੀ ਤੋਂ ਜੇ ਉੱਪਰ ਨਮੀ ਹੈ ਤਾਂ ਝੋਨਾ ਨਹੀਂ ਖਰੀਦਿਆ ਜਾਏਗਾ। ਹੁਣ ਇੱਕ ਸਧਾਰਨ ਵਿਅਕਤੀ ਵੀ ਅੰਦਾਜ਼ਾ ਲਾ ਸਕਦਾ ਕਿ ਇਹੋ ਜਿਹੇ ਮੌਸਮ 'ਚ ਕਿਹੜੀ ਫਸਲ ਹੈ ਜਿਹੜੀ ਸਤਾਰਾਂ ਫੀਸਦੀ ਨਮੀ ਨਾਲ ਖਰੀਦੀ ਜਾਏਗੀ। ਝੋਨਾ ਇੱਕਦਮ ਮੋਇਸਚਰ ਗੇਨ ਕਰਦਾ, ਕਣਕ ਵੀ ਗੇਨ ਕਰਦੀ ਹੈ, ਤੇ ਵੀਹ ਵੀਹ ਬਾਈ ਬਾਈ ਜਿਹੜੇ ਤੇਈ ਤੇਈ ਫੀਸਦੀ ਜਿਹੜਾ ਹੈਗਾ ਜਦੋਂ ਮੋਇਸਚਰ ਆਏਗਾ ਤਾਂ ਨੱਕ ਬੁੱਲ ਮਾਰ ਕੇ ਚਲੀਆਂ ਜਾਂਦੀਆਂ ਏਜੰਸੀਆਂ, ਤੇ ਉਹਨਾਂ ਦੇ ਜਿਹੜੇ ਅਧਿਕਾਰੀ ਆ ਕਿ ਨਹੀਂ ਖਰੀਦੀ ਜਾਂਦੀ, ਫਿਰ ਉਹਨਾਂ ਨੂੰ ਵੱਟਾ ਲੱਗਦਾ, ਘੱਟ ਪੈਸੇ ਤੇ ਖਰੀਦਿਆ ਜਾਂਦਾ, ਪ੍ਰਾਈਵੇਟ ਸ਼ੈਲਰ ਖਰੀਦਦੇ ਆ। ਜਾਣੀ ਜਿਨ੍ਹਾਂ ਦਾ ਝੋਨਾ ਬਰਬਾਦ ਹੋ ਗਿਆ ਤਾਂ ਬਰਬਾਦ ਹੋਈ ਹੋ ਕੇ ਜਿਹੜੇ ਮੰਡੀਆਂ 'ਚ ਬੈਠੇ ਆ, ਮੋਇਸਚਰ ਤੇ ਜਿਹੜੀਆਂ ਸ਼ਰਤਾਂ, ਸਖਤ ਸ਼ਰਤਾਂ ਜਿਹੜੀਆਂ ਕੇਂਦਰ ਨੇ ਲਾਈਆਂ, ਪਤਾ ਨਹੀਂ ਕਿਉਂ ਇਸ ਤਰੀਕੇ ਨਾਲ ਪੰਜਾਬ ਪ੍ਰਤੀ ਵਤੀਰਾ ਅਪਣਾਇਆ ਜਾ ਰਿਹਾ। ਮੰਡੀਆਂ 'ਚ ਬੈਠੇ ਵੀ ਰੁਲ ਰਹੇ ਆ, ਫਿਰ ਰਾਜਨੀਤੀ ਉਹਦੇ ਤੇ ਵੀ ਹੋਏਗੀ ਕਿ ਜੀ ਇਹ ਤਾਂ ਸਰਕਾਰ ਨੇ ਪ੍ਰਬੰਧ ਨਹੀਂ ਕੀਤਾ। ਹੁਣ ਇਹ ਦੱਸੋ ਜੇ ਸਤਾਰਾਂ ਫੀਸਦੀ ਦੀ ਸ਼ਰਤ ਲਾਈ ਹੈ ਤਾਂ ਉੱਪਰਲੀ ਜਿਹੜੀ ਨਮੀ ਵਾਲਾ ਝੋਨਾ ਖਰੀਦ ਕੇ ਕਿੱਧਰ ਲੈ ਕੇ ਜਾਣਗੇ? ਇੱਥੋਂ ਤੱਕ ਕਿ ਉਹਦੇ ਟੋਟਾ ਜਿਹੜਾ ਹੈਗਾ, ਉਹਦੇ ਟੋਟਾ ਕਿੰਨਾ ਹੋਣਾ ਚਾਹੀਦਾ, ਉਹਦੀ ਵੀ ਘੱਟ ਤੋਂ ਘੱਟ ਗਿਣਤੀ ਤੈਅ ਕੀਤੀ ਗਈ ਹੈ। ਇਹੋ ਜਿਹੀ ਨਮੀ ਵਾਲਾ ਜਿਹੜਾ ਝੋਨਾ ਖਰੀਦਿਆ ਜਾਏਗਾ ਤਾਂ ਉਹਦੇ ਟੋਟਾ ਵੀ ਆਏਗਾ ਤੇ ਕੱਲ੍ਹ ਨੂੰ ਸ਼ੈਲਰਾਂ ਤੋਂ ਨਹੀਂ ਲੈਣਗੇ ਅੱਗੇ। ਸੋ ਇਹ ਬਿਪਤਾ ਜਿਹੜੀ ਫਸਲ ਅਜੇ ਖੇਤਾਂ 'ਚ ਖੜੀ ਹੈ, ਵੱਡੀ ਪੱਧਰ ਤੇ ਪਿਛਲੇ ਦੋ ਦਿਨ ਜਿੰਨੀਆਂ ਹਵਾਵਾਂ ਤੇਜ਼ ਚੱਲੀਆਂ ਕਿ ਕਈ ਖੇਤਾਂ 'ਚ ਫਸਲਾਂ ਹੀ ਝੋਨੇ ਦੀਆਂ ਡਿੱਗ ਪਈਆਂ, ਬੁਰੀ ਤਰ੍ਹਾਂ ਬਰਬਾਦ ਹੋ ਗਈਆਂ। ਜਿਹੜੀ ਫਸਲ ਝੋਨੇ ਦੀ ਖੇਤ 'ਚ ਡਿੱਗ ਪਈ ਉਹ ਨਾ ਮੰਡੀ ਜੋਗੀ ਰਹੀ ਨਾ ਖੇਤ ਜੋਗੀ ਰਹੀ, ਕਿਉਂਕਿ ਉਹਦੀ ਕਟਾਈ ਵੀ ਔਖੀ ਹੈ ਤੇ ਝੋਨਾ ਜਿਹੜਾ ਡਿੱਗ ਪਿਆ ਉਹ ਤਾਂ ਪਿਆ ਹੀ ਗਲ ਜੇਗਾ, ਇੰਨਾ ਲੰਬਾ ਝੋਨਾ ਹੁੰਦਾ ਤੇ ਉਹਦੇ ਛਿੱਟੇ ਕਿੱਥੋਂ ਉਹਦੇ ਦਾਣੇ ਬਣਨ ਲੱਗੇ ਆ। ਸੋ ਬਰਬਾਦੀ ਇਹ ਤੋਂ ਪਹਿਲਾਂ ਆਪਾਂ ਸਾਰੇ ਜਾਣਦੇ ਹਾਂ, ਇੱਕ ਹਲਦੀ ਰੋਗ ਆ ਗਿਆ ਸੀ ਛਿੱਟਿਆਂ ਦੇ ਉੱਤੇ, ਜਿਹੜਾ ਇਸ ਕਦਰ ਦਾ ਡੋਡੀਆਂ ਜਿਹੀ ਵਾਲੀ ਬਿਮਾਰੀ ਹੈ, ਉਹ ਬਿਮਾਰੀ ਨਾਲ ਕਈ ਖੇਤਾਂ ਦੇ ਖੇਤ ਜਿਹੜੇ ਗਏ ਬਰਬਾਦ ਹੋ ਗਏ। ਸੋ ਕਿਸਾਨ ਤਾਂ ਇਸ ਵਾਰ ਬਰਬਾਦੀ ਨਾਲ ਜੂਝ ਰਿਹਾ। ਕੀ ਆਪਾਂ ਕਹਾਣੀ ਪਾਉਣੀ ਹੈ ਜਿਹੜੀਆਂ ਕੇਂਦਰ ਦੀ ਧਿਰ ਹੈਗੀ ਹੈ, ਹਾਕਮ ਧਿਰ ਹੈ, ਉਹਦਾ ਸਵਾਲ ਜ਼ਰੂਰ ਉਠਾਉਣ ਨੂੰ ਦਿਲ ਕਰਦਾ ਰਹਿੰਦਾ ਹੈ ਕਿ ਵੀ ਇਸ ਬਿਪਤਾ ਜੇ ਬਾਂਹ ਨਹੀਂ ਫੜੋਗੇ ਤਾਂ ਫਿਰ ਕਿਉਂ ਬਾਰ-ਬਾਰ ਮੰਤਰੀ ਆ ਕੇ ਕਹਿੰਦੇ ਆ ਕੇਂਦਰ ਦੇ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ, ਅਸੀਂ ਤੁਹਾਡੇ ਨਾਲ ਖੜੇ ਹਾਂ। ਕਾਹਦੇ ਲਈ ਨਾਲ ਖੜੇ ਆ? ਇਹ ਦੇਖਣ ਲਈ ਕਿ ਜੇ ਥੋੜ੍ਹਾ ਬਹੁਤਾ ਬਚ ਤਾਂ ਨਹੀਂ ਗਿਆ ਪੰਜਾਬ। ਜੀ
ਜੀ। ਸੋ ਦੂਜੇ ਪਾਸੇ ਸਮਾਂ ਘੱਟ ਹੈ, ਪਰ ਗੱਲ ਕਰਾਂਗੇ ਜੀ ਰਾਣਾ ਗੁਰਜੀਤ ਜੋ ਕਿ congress ਦੇ ਵਿਧਾਇਕ ਨੇ, ਉਹਨਾਂ ਵੱਲੋਂ ਕਿਹਾ ਗਿਆ ਸੀ ਵੀ ਮੈਂ ਕਿਸਾਨਾਂ ਨੂੰ ਐਮਐਸਪੀ ਤੇ ਮੱਕੀ ਚੱਕਾਂਗਾ, ਬਰਸਾਤੀ ਮੱਕੀ, ਤਾਂ ਉਹਨਾਂ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਨੰਬਰ ਜਾਰੀ ਕਰ ਦਿੱਤਾ ਗਿਆ ਜੀ।
ਦੇਖੋ, ਰਾਣਾ ਗੁਰਜੀਤ ਜਿਹੜਾ ਹੈਗਾ ਪੋਲੀਟੀਕਲ ਆਗੂ ਵੀ ਹੈ, ਚੰਗਾ ਧੜੱਲੇਦਾਰ ਆਗੂ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਡਟ ਕੇ ਸਟੈਂਡ ਲੈਂਦਾ। ਉਹਨੇ ਪਿਛਲੇ ਦਿਨਾਂ 'ਚ ਵੀ ਐਲਾਨ ਕੀਤਾ ਸੀ ਕਿ ਮੱਕੀ ਜਿਹੜੀ ਇੰਨੀ ਘੱਟੋ ਘੱਟ ਕੀਮਤ ਉੱਤੇ ਖਰੀਦੀ ਜਾ ਸਕਦੀ ਹੈ, ਉਦੋਂ ਵੀ ਉਹਨਾਂ ਨੇ ਕਿਹਾ ਸੀ ਕਿ ਮੈਂ ਖਰੀਦ ਸਕਦਾ। ਹੁਣ ਫੇਰ ਉਹਨਾਂ ਨੇ ਐਲਾਨ ਕੀਤਾ। ਖੈਰ, ਇੱਕ ਵਿਅਕਤੀਗਤ ਤੌਰ ਤੇ ਇੱਕ ਉਪਰਾਲਾ ਉਹਨਾਂ ਦਾ ਹੈਗਾ, ਇਹ ਸੱਦਾ ਜਿਹੜਾ ਉਹਨੂੰ ਦਿੱਤਾ, ਆਪਾਂ ਕਹਿ ਸਕਦੇ ਹਾਂ ਕਿ ਇੱਕ ਚੰਗਾ ਸੱਦਾ, ਇੱਕ ਪਹਿਲ ਕੀਤੀ ਹੈ, ਪਰ ਇਹ ਉਪਰਾਲੇ ਸਰਕਾਰਾਂ ਵੱਲੋਂ ਹੋਣੇ ਚਾਹੀਦੇ ਹੈ।
ਮੱਕੀ ਘੱਟੋ ਘੱਟ ਕੀਮਤ ਤੇ ਖਰੀਦੀ ਜਾਣੀ ਸਰਕਾਰਾਂ ਦੀ ਜ਼ਿੰਮੇਵਾਰੀ ਹੈ, ਕੇਂਦਰ ਦੀ ਜ਼ਿੰਮੇਵਾਰੀ ਹੈ। ਇੱਕ ਵਿਅਕਤੀ ਵਿਸ਼ੇਸ਼ ਇੱਕ ਮਿਸਾਲ ਕਾਇਮ ਕਰ ਰਿਹਾ, ਉਸ ਮਿਸਾਲ ਨੂੰ ਅਸੀਂ ਨੈਗੇਟਿਵ ਤਰੀਕੇ ਨਾਲ ਨਹੀਂ ਲੈਂਦੇ। ਚਲੋ ਇੱਕ ਉਹਨਾਂ ਨੇ ਐਗਜ਼ਾਮਪਲ ਸੈੱਟ ਕੀਤੀ ਹੈ ਕਿ ਜੇ ਰਾਣਾ ਗੁਰਜੀਤ ਸਿੰਘ ਖਰੀਦ ਸਕਦਾ, ਸਰਕਾਰ ਕਿਉਂ ਨਹੀਂ ਖਰੀਦ ਸਕਦੀ? ਸੋ ਇਹਦੇ ਨਾਲ ਫਸਲੀ ਵਿਭਿੰਨਤਾ ਦੀ ਗੱਲ ਕਰਦੇ ਹਾਂ ਆਪਾਂ। ਦੇਖੋ ਝੋਨੇ ਨਾਲ ਕਿਸ ਤਰ੍ਹਾਂ ਕਿਸਾਨ ਮਰ ਰਿਹਾ। ਜੇ ਥੋੜ੍ਹੀ ਬਹੁਤੀ ਕੋਈ ਫਸਲੀ ਵਿਭਿੰਨਤਾ ਦੀ ਗੱਲ ਹੋਏਗੀ, ਕਿਤੇ ਦਾਲਾਂ ਬੀਜੀਆਂ ਜਾਣਗੀਆਂ, ਕਿਤੇ ਮੱਕੀ ਬੀਜੀ ਜਾਏਗੀ, ਕਿਤੇ ਗੰਨਾ ਬੀਜਿਆ ਜਾਏਗਾ, ਤਾਂ ਕਿਸਾਨ ਤੇ ਬਿਪਤਾ ਤਾਂ ਨਹੀਂ ਇਕੱਠੀ ਆਏਗੀ। ਸੋ ਵੱਡੀ ਲੋੜ ਹੈ, ਫੈਸਲੇ ਤਾਂ ਕੇਂਦਰ ਤੇ ਪੰਜਾਬ ਸਰਕਾਰਾਂ ਦੇ ਮਿਲ ਕੇ ਹੀ ਕੀਤੇ ਜਾ ਸਕਦੇ ਕਿ ਪੰਜਾਬ ਨੂੰ ਫਸਲੀ ਵਿਭਿੰਨਤਾ ਵੱਲ ਕਿਵੇਂ ਤੋਰਿਆ ਜਾ ਸਕਦਾ ਹੈ ਤੇ ਕਣਕ ਦੇ ਝੋਨੇ ਦੇ ਫਸਲੀ ਚੱਕਰ ਚੋਂ ਕਿਵੇਂ ਕੱਢਿਆ ਜਾ ਸਕਦਾ ਹੈ।
ਜੀ ਜੀ ਜੀ
ਜੀ
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੀ ਹੈ, ਤੁਸੀਂ ਪ੍ਰੋਗਰਾਮ ਦਾ ਸਰ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।